28 ਤੱਕ ਦੀ ਪਾਸਿੰਗ, ਪੂਰੇ ਸਾਲ ਦਾ ਬੀਮਾ, ਨਾਲ ਏਸੀ, ਹੀਟਰ, ਸਭ ਕੁਝ ਚਾਲੂ।
ਵੀ ਐ ਮੰਨ ਲਓ ਵੀ ਡੱਕਾ ਭਰ ਵੀ ਕੰਮ
ਪੂਰੀ ਚੰਗੀ car, ਸਿਰਫ ਰੇਟ 1.25 ਲੱਖ ਰੁਪਏ ਦੀ car.
1.25 ਲੱਖ ਜੀ?
1.25 ਲੱਖ ਰੁਪਏ ਦੀ car ਸਿਰਫ।
ਪੱਕੀ ਗੱਲ ਹੈ ਜੀ?
ਹਾਂਜੀ।
ਲਓ ਜੀ, ਪਹਿਲੀ ਗੱਡੀ ਆ ਗਈ ਜੀ ਬਾਈ ਜੀ ਜਿੰਨ।
ਜਿੰਨ 2004 ਮਾਡਲ।
4 ਮਾਡਲ।
ਨਵੀਂ ਸ਼ੇਪ ਦੀ ਹੈ, ਪੰਜਾਬ ਨੰਬਰ ਦੀ ਹੈ, ਟਾਇਰ ਵਧੀਆ ਨੇ, ਏਸੀ ਊਸੀ ਚੱਲਦਾ ਹੈ।
ਟਾਇਰ ਬਿਲਕੁਲ ਜੀ, ਵਿੱਚੋਂ ਵੀ ਚੈੱਕ ਕਰਾ ਦਈਏ। ਤੇ ਬਾਈ ਜੀ, ਪਾਉਣੀ ਕਿੰਨੇ ਦੀ ਹੈ ਜੀ ਆਪਾਂ ਇਹ?
ਇਹ ਛੋਟਾ ਜਿਹਾ ਰੇਟ ਹੈ, 75,000 ਰੁਪਏ ਦੀ car ਦੇ ਦਿਆਂਗੇ ਜੀ।
ਜੀ, ਲਓ ਜੀ ਬਾਈ ਜੀ, ਤੁਹਾਡੇ ਵਾਸਤੇ ਲੈ ਕੇ ਆ ਗਏ ਜਿੰਨ ਗੱਡੀ, ਕੁੱਲ 75,000 ਰੁਪਏ ਦੇ ਵਿੱਚ ਇਹ ਦੇ ਦੇਣੀ ਹੈ। ਅਲਾਏ ਲੂਏ ਲੱਗੇ ਹੋਏ ਨੇ।
ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੈ ਜੀ।
ਚੰਗੀ car ਹੈ।
ਬਹੁਤ ਸਾਫ਼ car ਹੈ ਜੀ। ਤੇ ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲ।
alto ਜੀ, 2006 ਮਾਡਲ ਹੈ ਜੀ।
6 ਮਾਡਲ ਜੀ।
27 ਤੱਕ ਦੀ ਪਾਸਿੰਗ ਹੈ ਜੀ।
ਜੀ।
ਪੂਰੀ ਚੰਗੀ car ਹੈ, ਹਰਿਆਣਾ ਨੰਬਰ ਹੈ, ਐਨਓਸੀ ਨਾਲ ਮਿਲ ਜੂ ਜੀ। ਜੀ। ਰੇਟ ਸਿਰਫ 85,000 ਰੁਪਏ ਦੀ car ਦੇ ਦਿਆਂਗੇ।
85,000 ਦੇ ਵਿੱਚ ਤੁਹਾਨੂੰ ਇਹ ਗੱਡੀ ਦੇ ਦੇਣੀ ਹੈ। ਤੇ ਗਾਹਾਂ ਵਾਲੀ ਆ ਗਈ ਜੀ?
LXI ਹੈ ਜੀ ਇਹ।
ਇਹ LXI ਆ ਗਈ ਜੀ। ਗਾਹਾਂ ਵਾਲੀ ਆ ਗਈ ਜੀ ਬਾਈ ਜੀ ਆਪਣੇ ਕੋਲੇ।
2015 ਮਾਡਲ ਸਵਿਫਟ ਜੀ।
Swift 2015 model.
VDI ਹੈ ਜੀ।
VDI ਜੀ।
ਪੂਰੀ ਚੰਗੀ car ਹੈ, ਪੰਜਾਬ ਨੰਬਰ ਦੀ ਹੈ ਜੀ।
ਜੀ।
ਇਹ ਦੇ ਦਿਆਂਗੇ ਤੁਹਾਨੂੰ 3,65,000 ਰੁਪਏ ਦੀ car ਜੀ।
15 ਮਾਡਲ, 3,65,000 ਦੇ ਵਿੱਚ ਇਹ ਤੁਹਾਨੂੰ ਗੱਡੀ ਦੇ ਦੇਣੀ ਹੈ। ਆਜੋ, ਗੱਡੀਆਂ ਹੋਰ ਬਹੁਤ ਸਾਰੀਆਂ ਗੱਡੀਆਂ ਆਪਣੇ ਕੋਲੇ ਦਿਖਾ ਦਈਏ। ਲਓ ਜੀ, ਗਾਹਾਂ ਵਾਲੀ ਆ ਗਈ ਬਾਈ ਜੀ।
K10 ਜੀ, 2012 ਮਾਡਲ ਜੀ।
12 ਮਾਡਲ K10।
Punjab number ਦੀ, ਲਾਲ ਟਾਇਰ ਲੱਗੇ, ਪੂਰੀ ਚੰਗੀ car ਹੈ ਜੀ।
ਬਹੁਤ ਸਾਫ਼ car ਹੈ ਜੀ। ਇਹ ਕੀ ਰੇਟ ਪਾ ਦੇਣੀ ਹੈ?
ਇਹ ਤੁਹਾਨੂੰ 1,85,000 ਰੁਪਏ ਦੀ car ਦੇ ਦਿਆਂਗੇ ਜੀ।
1.85 ਦੀ ਇਹ ਤੁਹਾਨੂੰ 12 ਮਾਡਲ ਦੇ ਦੇਣੀ ਹੈ ਬਾਈ ਜੀ।
ਹਾਂਜੀ।
ਬਹੁਤ ਸਾਫ਼ car ਹੈ। ਤੇ ਇਹ ਤੋਂ ਬਾਅਦ ਆ ਗਈ ਜੀ
ਵੈਗਨਾਰ ਆ ਗਈ ਜੀ, 2010 ਮਾਡਲ।
ਵੈਗਨਾਰ 210 ਮਾਡਲ ਹੈ ਬਾਈ।
2010 ਮਾਡਲ ਹੈ ਜੀ, CNG on paper ਹੈ ਜੀ, ਐਨਓਸੀ ਨਾਲ ਮਿਲੂ ਜੀ ਇਹਦੀ।
ਜੀ।
ਜਿੱਥੋਂ ਦੀ ਮਰਜ਼ੀ ਐਨਓਸੀ ਲੈ ਲਓ, VXI ਹੈ।
VXI ਜੀ।
ਪੂਰੀ ਚੰਗੀ car ਹੈ, ਇਹ ਤੁਹਾਨੂੰ ਦੇ ਦਾਂ 1,15,000 ਰੁਪਏ ਦੀ car ਜੀ ਸਿਰਫ।
1 ਲੱਖ 10 ਦੀ ਦੇ ਦਿਆਂਗੇ ਜੀ ਆਪਾਂ।
ਚਲੋ ਦੇ ਦਾਂਗੇ 10।
1 ਲੱਖ 10 ਦੇ ਵਿੱਚ।
CNG on paper ਹੈ ਜੀ।
CNG ਇਹਦੇ ਕਿੱਟ ਲੱਗੀ ਹੋਈ ਹੈ, ਔਨ ਹੈ। ਤੇ ਬਾਕੀ ਸਿਰੇ ਤੁਸੀਂ ਵੇਖ ਸਕਦੇ ਹੋ, ਜਿਹੜੀ ਤੁਸੀਂ ਐਨਓਸੀ ਲੈਣੀ ਹੈ, ਉਹ ਜਿਹੜੀ ਮਰਜ਼ੀ ਏਰੀਏ ਦੀ ਕਹਿ ਦਿਓ, ਤੁਹਾਨੂੰ ਦਵਾ ਦੇਂਗੇ ਜੀ।
ਤੇ ਆ ਜਾਓ, ਉਦੋਂ ਬਾਅਦ ਫਿਰ ਤੁਹਾਨੂੰ ਤੋਹਫਾ ਦਈਏ ਕਾਲੇ ਰੰਗ ਦਾ।
ਲੈ ਵੀ ਮਿੱਤਰੋ, ਆਹ ਤੋਹਫਾ ਹੀ ਆ ਗਿਆ, ਬਲੈਕ ਰੰਗ ਦੀ alto ਆ ਗਈ ਜੀ, ਹੈ ਨਾ?
alto K10 ਜੀ।
K10।
VXI।
ਤੇ ਅਲਾਏ ਲੂਏ ਪੂਰੇ ਲੱਗੇ ਹੋਏ ਨੇ।
ਲੱਗੇ, ਪੂਰੀ ਚੰਗੀ car ਹੈ, ਸਾਰੀ ਓਰੀਜਨਲ ਹੈ।
ਜੀ ਬਾਈ ਜੀ, ਆ ਜਾਓ।
ਨੰਬਰ ਦੀ ਹੈ।
ਇਹਨੂੰ ਵਿੱਚੋਂ ਵੀ ਦਿਖਾ ਦਈਏ ਤਲਵਿੰਦਰ।
ਦਿਖਾਓ ਜੀ।
ਲਓ ਜੀ ਅੰਬਰ ਜੀ, ਦਿਖਾ ਦਿਓ, ਗੱਡੀ ਵਿੱਚੋਂ ਵੀ ਬਹੁਤ ਸਾਫ਼ ਪਈ ਹੈ। ਤੇ ਇਹ ਬਾਈ ਜੀ ਮਾਡਲ ਦੱਸਿਆ ਆਪਾਂ?
2011 ਜੀ।
11 ਮਾਡਲ। ਤੇ ਪਾਉਣੀ ਕਿੰਨੇ ਦੀ ਹੈ ਜੀ ਆਪਾਂ ਇਹ?
ਛੋਟਾ ਜਿਹਾ ਰੇਟ, 1,85,000 ਰੁਪਏ ਦੀ car ਦੇ ਦਿਆਂਗੇ ਜੀ।
1,85,000 ਦੇ ਵਿੱਚ ਇਹ ਤੁਹਾਨੂੰ ਆਪਾਂ ਗੱਡੀ ਦੇ ਦੇਣੀ ਹੈ, ਜਿਹੜੇ ਭਰਾ alto ਘੱਟ ਖਰਚੇ ਦੀ ਗੱਡੀ ਭਾਲਦੇ ਹਨ।
ਉਦੋਂ ਬਾਅਦ 14 ਮਾਡਲ K10 ਜੀ।
ਗਾਹਾਂ ਵਾਲੀ ਆ ਗਈ ਬਾਈ। 14 ਮਾਡਲ K10 ਆ ਗਈ ਬਾਈ।
ਪੰਜਾਬ ਨੰਬਰ ਦੀ, ਪੂਰੀ ਚੰਗੀ car, ਟਾਇਰ ਟੂਰ ਜਮਾਂ ਨਵੇਂ। ਜੀ। ਇਹ ਦੇ ਦਿਆਂਗੇ ਤੁਹਾਨੂੰ ਛੋਟਾ ਜਿਹਾ ਰੇਟ, 2,35,000 ਰੁਪਏ ਦੀ car ਦੇ ਦਿਆਂਗੇ।
2,35,000 ਦੇ ਵਿੱਚ ਇਹ ਤੁਹਾਨੂੰ K10 14 ਮਾਡਲ ਦੇ ਦੇਣੀ ਹੈ।
14 ਮਾਡਲ ਦੇ ਦਿਆਂਗੇ ਜੀ।
ਤੇ ਲਓ ਜੀ, ਆ ਜਾਓ, ਗੱਡੀਆਂ ਹੋਰ ਬਹੁਤ ਸਾਰੀਆਂ ਆਪਣੇ ਕੋਲੇ। ਉਹ 15 VDI ਜੀ।
ਹਾਂਜੀ, ਪੂਰੀ ਚੰਗੀ car, ਕੰਚ ਵਰਗੀ car ਹੈ। ਬਿਲਕੁਲ। ਟਾਇਰ ਟੂਰ ਨਵੇਂ।
VDI, ABS ਬ੍ਰੇਕਾਂ ਚ ਆ ਗਈ ਜੀ।
ABS break ਤੇ ਇੰਟੀਰੀਅਰ ਪੱਖੋਂ ਜਮਾ ਓਕੇ ਬਈ।
ਜਮਾ ਨਵੀਂ car.
ਤੇ ਇਹ ਕੀ ਰੇਟ ਪਾ ਦਾਂਗੇ ਜੀ?
ਇਹ ਤੁਹਾਨੂੰ car ਦੇ ਦਾਂਗੇ ਜੀ 3,85,000 ਰੁਪਏ ਦੀ car.
3 ਲੱਖ 85 ਦੀ। ਮਾਡਲ ਆ ਗਿਆ ਜੀ ਇਹ?
15 ਮਾਡਲ।
15। ਤੇ ਗਾਹਾਂ ਵਾਲੀ ਆ ਗਈ ਜੀ ਆਪਣੇ।
ਆ ਜਾਓ ਜੀ, ਇਹ ਵੀ 15 ਮਾਡਲ ਆ ਗਈ ਜੀ।
ਇਹ ਵੀ 15 ਮਾਡਲ।
15 ਮਾਡਲ, ਪੰਜਾਬ ਨੰਬਰ ਦੀ car, ਅਲਾਏ ਲੂਏ ਲੱਗੇ, ਪੂਰੀ ਚੰਗੀ car ਜੀ।
ਜੀ।
ਇਹ ਵੀ ਤੁਹਾਨੂੰ 385 ਦੇ ਦਾਂਗੇ, ਹੋਰ ਦੱਸੋ।
ਇਹ ਵੀ 85 ਦੀ ਦੇਵਾਂਗੇ ਜੀ।
385 ਦੇ ਦਾਂਗੇ, ਹੋਰ ਦੱਸੋ।
ਲਓ ਜੀ ਲਓ। ਲੈ ਬਾਈ, 385 ਦੇ ਵਿੱਚ 15 ਦੀ ਸੇਲ ਲਾਤੀ, ਬਹੁਤ ਤਗੜੇ ਆਫਰ ਦਿੱਤੇ ਬਾਈ ਜੀ ਹੋਰਾਂ ਨੇ।
2012 ਮਾਡਲ ਸਵਿਫਟ ਜੀ, VDI।
VDI।
Alloy ਲੂਏ ਲੱਗੇ, ਪੂਰੀ ਚੰਗੀ car ਹੈ ਜੀ।
ਜੀ।
ਇਹ ਸਿਰਫ ਤੁਹਾਨੂੰ 2,90,000 ਰੁਪਏ ਦੀ car ਦੇ ਦਿਆਂਗੇ।
290 ਦੇ ਵਿੱਚ ਇਹ ਤੁਹਾਨੂੰ, 12 ਮਾਡਲ ਹੈ ਜੀ ਇਹ?
12 ਮਾਡਲ ਜੀ।
12।
VDI।
VDI।
Alloy ਲੂਏ ਲੱਗੇ, ਪੂਰੀ ਚੰਗੀ car ਹੈ।
ਤੇ ਗਾਹਾਂ ਵਾਲੀ?
ਡਿਜ਼ਾਇਰ 2014 ਮਾਡਲ ਜੀ।
ਡਿਜ਼ਾਇਰ 14 ਚ ਆ ਗਈ ਜੀ।
14 ਮਾਡਲ, ਪੂਰੀ ਚੰਗੀ car ਹੈ, ਟਾਇਰ ਚਾਰੇ ਬਿਲਕੁਲ ਨਵੇਂ ਆ, ਹਾਲੇ 100 ਕਿਲੋਮੀਟਰ ਵੀ ਨਹੀਂ ਚੱਲੇ ਜੀ।
ਜੀ।
ਤੇ ਇਹ car ਦੇ ਦਾਂਗੇ 3,65,000 ਰੁਪਏ ਦੀ ਤੁਹਾਨੂੰ।
ਠੀਕ ਹੈ ਜੀ, 365 ਦੇ ਵਿੱਚ ਇਹ ਤੁਹਾਨੂੰ ਦੇ ਦੇਣੀ ਹੈ ਜੀ ਗੱਡੀ। ਤੇ ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲ।
ਰਿਟਜ਼ ਆ ਗਈ ਜੀ ਪੈਟਰੋਲ ਦੀ, ਰਿਟਜ਼ ਆ ਗਈ ਪੈਟਰੋਲ ਦੀ VXI।
VXI ਜੀ।
9 ਮਾਡਲ ਹੈ ਜੀ।
9 ਜੀ।
ਹਾਂ ਜੀ, 29 ਤੱਕ ਦੀ ਪਾਸਿੰਗ ਕਰਾਤੀ ਜੀ ਇਹਦੀ।
ਜੀ।
ਦੂਜੇ ਨਾਂ ਦੀ ਪੂਰੀ ਚੰਗੀ car ਹੈ, NOC ਜਿੱਥੋਂ ਦੀ ਕਹੋਗੇ ਉੱਥੋਂ ਦੀ ਮਿਲ ਜੂ। ਇਹ car ਦੇ ਦੇ ਤੁਹਾਨੂੰ 1,65,000 ਰੁਪਏ ਦੀ ਜੀ।
1 ਲੱਖ 65 ਦੀ ਜੀ। ਤੇ
ਈਓਨ ਆ ਗਈ ਜੀ 2012 ਮਾਡਲ।
ਜੀ।
ਪੰਜਾਬ ਨੰਬਰ ਦੀ ਪੂਰੀ ਚੰਗੀ car ਹੈ ਜੀ।
ਜੀ।
ਇਹ car ਦੇ ਦਾਂ 1,85,000 ਰੁਪਏ ਦੀ car ਤੁਹਾਨੂੰ।
1,85,000।
12 ਮਾਡਲ ਜੀ।
12। ਤੇ ਗਾਹਾਂ ਵਾਲੀ ਆ ਗਈ ਜੀ alto K10 ਜੀ।
K10। alto K10 2011 model ਜੀ।
11 ਮਾਡਲ।
ਸਿਰਫ ਛੋਟਾ ਜਿਹਾ ਰੇਟ, 1.5 ਲੱਖ ਰੁਪਏ ਦੀ car ਦੇ ਦਾਂਗੇ ਤੁਹਾਨੂੰ।
ਲਓ ਜੀ, 1.5 ਲੱਖ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਸਿਲਵਰ ਕਲਰ, ਗੱਡੀ ਬਹੁਤ ਸਾਫ਼ ਸੁਥਰੀ ਹੈ ਜੀ ਪੂਰੀ।
2013 ਮਾਡਲ ਜੀ, ਪਹਿਲੇ ਨਾਂ ਦੀ car.
ਪਹਿਲੇ ਨਾਂ ਦੀ ਜੀ।
2013 ਮਾਡਲ alto K10 ਪਹਿਲੇ ਨਾਂ ਦੀ।
ਜੀ।
ਤੁਹਾਨੂੰ ਛੋਟਾ ਜਿਹਾ ਰੇਟ, 2.25 ਲੱਖ ਰੁਪਏ ਦੀ car ਦੇ ਦਾਂਗੇ ਜੀ।
2.25 ਦੇ ਵਿੱਚ ਲੈ ਜਾਓ ਬਈ।
ਆ ਇੱਕ ਤੋਹਫਾ ਹੋਰ ਆ ਗਿਆ, 2006 ਮਾਡਲ car ਹੈ ਜੀ, ਪੈਟਰੋਲ ਦੀ VXI।
VXI ਜੀ।
ਪੰਜਾਬ ਨੰਬਰ।
ਜੀ।
28 ਤੱਕ ਦੀ ਪਾਸਿੰਗ, ਪੂਰੇ ਸਾਲ ਦਾ ਬੀਮਾ, ਨਾਲ AC, heater ਸਭ ਕੁਝ ਚਾਲੂ।
ਵੀ ਐ ਮੰਨ ਲਓ ਵੀ ਡੱਕਾ ਭਰ ਵੀ ਕੰਮ ਜੀ।
ਪੂਰੀ ਚੰਗੀ car ਸਿਰਫ ਰੇਟ 1.25 ਲੱਖ ਰੁਪਏ ਦੀ car.
1.25 ਲੱਖ ਜੀ?
1.25 ਲੱਖ ਰੁਪਏ ਦੀ car ਸਿਰਫ।
ਪੱਕੀ ਗੱਲ ਹੈ ਜੀ?
ਹਾਂਜੀ।
ਲੈ ਵੀ ਮਿੱਤਰੋ, 1,25,000 ਦੇ ਵਿੱਚ ਇਹ ਦੇ ਦੇਣੀ ਹੈ। ਬੀਮਾ ਵੀ ਪਿਆ ਹੈ, 28 ਤੱਕ ਪਾਸਿੰਗ ਵੀ ਪਈ ਹੈ ਤੇ ਬਾਕੀ ਸਿਰੇ ਤੁਹਾਨੂੰ 1 ਰੁਪਿਆ ਲਾਉਣ ਦੀ ਲੋੜ ਨਹੀਂ। ਗੱਡੀ ਦਾ ਸੈਲਫ ਸਰਵਿਸ ਵੀ ਹੋਈ ਹੋਈ ਹੈ ਜੀ।
ਸਰਵਿਸ ਵੀ ਹੋਈ ਹੋਈ ਹੈ ਜੀ।
ਤੇ ਬਾਕੀ ਸਿਰੇ ਪੱਕੇ ਨੰਬਰ ਦੀ car ਹੈ।
ਪੱਕੇ ਨੰਬਰ ਦੀ car ਹੈ।
ਤੇ ਬਾਈ ਜੀ, ਆਪਾਂ ਦੱਸ ਦਈਏ ਹੁਣ ਆਪਾਂ ਨੂੰ ਆਉਣਾ ਕਿੱਥੇ ਪਊ ਆਪਣੇ ਭਰਾਵਾਂ
ਆਪਾਂ ਨੂੰ ਆਉਣਾ ਪਊ ਭੁੱਟੋ car bazar ਭੀਖੀ ਜੀ।
ਭੀਖੀ ਜੀ। ਤੇ ਇੱਕ ਨੰਬਰ ਵੀ ਬੋਲੋ ਜੀ, ਬਾਕੀ ਸਕਰੀਨ ਤੇ ਵੀ ਛੱਡਾਂਗੇ ਜੀ।
ਨੰਬਰ 98721 53598 ਜੀ, 98143 69703 ਜੀ।
ਤੇ ਬਾਈ ਜਲਦੀ ਸੰਪਰਕ ਕਰਿਓ, ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਦੀ ਜਾਣਕਾਰੀ ਲੈਣੀ ਹੈ ਤਾਂ ਬਾਈ ਜੀ ਹੋਰਾਂ ਨਾਲ ਤੁਸੀਂ
ਦੋਵੇਂ ਨੰਬਰ। ਲੋਨ ਦੀ ਸੁਵਿਧਾ ਪੂਰੀ ਹੈ ਜੀ।
ਜੀ।
ਜਿਹੜੀ ਗੱਡੀ ਤੇ ਵੀ ਲੋਨ ਕਰਾਉਣਾ ਹੈ।
ਘੱਟੋ ਘੱਟ ਡਾਊਨ ਪੇਮੈਂਟ ਕਿੰਨੀ ਕੁ ਚਾਹੀਦੀ ਹੈ?
50,000 ਰੁਪਿਆ ਜੀ।
50,000 ਜੀ?
50,000 ਰੁਪਿਆ ਲੈ ਆਓ, ਜਿਹੜੀ ਮਰਜ਼ੀ ਗੱਡੀ ਲੈ ਜਾਓ।
ਠੀਕ ਹੈ ਜੀ।
ਬਸ।
ਲੈ ਵੀ ਪੂਰਾ ਖੁੱਲ੍ਹਾ ਬਾਈ ਜੀ।
ਭੁੱਟੋ car bazar ਭੀਖੀ ਪਹੁੰਚੋ ਜੀ।
ਜੀ। ਤੇ ਖੁੱਲ੍ਹਾ ਸੱਦਾ ਬਾਈ, 50,000 ਲੈ ਕੇ ਆ ਜਾਓ, ਜਿਹੜੀ ਮਰਜ਼ੀ ਗੱਡੀ ਲੈ ਜਾਓ।
ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ।
ਹਾਂਜੀ ਹਾਂ, ਰਿਕਾਰਡ ਸਹੀ ਹੋਣਾ ਚਾਹੀਦਾ, ਤੁਹਾਨੂੰ ਗੱਡੀ ਦੇ ਕੇ ਤੋਰਾਂਗੇ ਜੀ।
ਬਸ ਦੇ ਕੇ ਭੇਜਾਂਗੇ।
ਠੀਕ ਹੈ ਜੀ, ਧੰਨਵਾਦ।